Akali Dal ਦੇ ਵਿੱਚ ਵੱਡਾ ਰੌਲਾ ਪੈਣ ਵਾਲਾ ਹੈ, ਕਿਉਂਕਿ manpreet Singh ayali ਹੁਣ sukhbir badal ਦੇ ਸਿੱਧਾ ਸਿੱਧਾ ਖਿਲਾਫ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ manpreet ayali ਨੇ ਨਵੀਂ akali dal ਦੀ ਭਰਤੀ ਦਾ ਐਲਾਨ ਅਤੇ ਅਪੀਲ ਪੰਜਾਬੀਆਂ ਨੂੰ ਕਰ ਦਿੱਤੀ ਹੈ।
ਸਾਰੇ ਹੀ ਪੰਜਾਬੀਆਂ ਨੂੰ, ਸਾਰੇ ਹੀ ਪੰਥ ਹਿਤੈਸ਼ੀਆਂ ਨੂੰ ਮੈਂ ਅਪੀਲ ਕਰਦਾ ਕਿ ਅਠਾਰਾਂ ਮਾਰਚ ਨੂੰ ਗਿਆਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸ਼੍ਰੋਮਣੀ akali dal ਦੀ ਭਰਤੀ ਹੈ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਆ। ਸੋ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ, ਹੁੰਮ ਹੁਮਾ ਕੇ ਉਸ ਭਰਤੀ ਮੁਹਿੰਮ ਦੇ ਵਿੱਚ ਤੁਸੀਂ ਹਿੱਸਾ ਲਓ, ਤਾਂ ਜੋ ਜਿਹੜੀ ਖੇਤਰੀ ਪਾਰਟੀ ਆ ਸ਼੍ਰੋਮਣੀ akali dal, ਇਸ ਨੂੰ ਮਜ਼ਬੂਤ ਕੀਤਾ ਜਾ ਸਕੇ। ਕਿਉਂਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਦੇ ਤਹਿਤ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਅਤੇ ਹੁਣ ਉਹੀ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਸੱਤਾਂ ਦੇ ਵਿੱਚੋਂ ਉਹ ਜਥੇਦਾਰ ਸਾਹਿਬਾਨ ਦੇ ਆਦੇਸ਼ ਮੁਤਾਬਕ ਇਹ ਭਰਤੀ ਮੁਹਿੰਮ ਆ ਜਿਹੜੀ ਇਹ ਸ਼ੁਰੂ ਕਰਨ ਜਾ ਰਹੀ ਆ। ਸੋ ਇਸ ਲਈ ਸਾਰੇ ਹੀ ਸਾਡੇ ਸਿੱਖ ਭੈਣ ਭਰਾ, ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਰੇ ਹੀ ਸ਼੍ਰੋਮਣੀ akali dal ਦੇ ਮੈਂਬਰ ਬਣੋ।
ਤਾਂ manpreet ayali ਨੇ ਤਾਂ ਪੂਰੇ ਪੰਜਾਬੀਆਂ ਨੂੰ ਅਪੀਲ ਕਰ ਦਿੱਤੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਪਹੁੰਚ ਕੇ akali dal ਦੀ ਭਰਤੀ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ ਤੇ ਨਵੇਂ akali dal ਨੂੰ ਸ਼ੁਰੂਆਤ ਕੀਤੀ ਜਾਵੇ। ਤੇ ਇਸ ਤੋਂ ਪਹਿਲਾਂ sukhbir badal ਨੇ ਬੀਤੇ ਜਨਵਰੀ ਦੇ ਵਿੱਚ akali dal ਦੀ ਨਵੀਂ ਭਰਤੀ ਦੀ ਸ਼ੁਰੂਆਤ ਕੀਤੀ ਸੀਗੀ ਤੇ sukhbir badal ਵੱਲੋਂ ਆਪਣੇ ਘਰ ਤੋਂ ਵਰਕਰਾਂ ਨੂੰ ਨਵੀਂ ਭਰਤੀ ਕਰਵਾ ਕੇ akali dal ਦੀ ਨਵੀਂ ਭਰਤੀ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਵੇਲੇ ਸੁਖਬੀਰ ਸਿੰਘ ਬਾਦਲ ਨੇ ਇਹ ਕੁਝ ਗੱਲਾਂ ਕਹੀਆਂ ਸੀ।
ਗੱਲ ਹੈ ਕਿ ਅੱਜ ਤੋਂ akali dal ਦੀ ਭਰਤੀ ਸ਼ੁਰੂ। ਆਪਣੇ ਇੱਕ ਸੌ ਸੱਤਰ ਬੂਥ ਹੈ, ਇੱਕ ਸੌ ਸੱਤਰ ਬੂਥ ਆਪਣੇ, ਹਰ ਬੂਥ ਤੋਂ ਘੱਟ ਤੋਂ ਘੱਟ ਦੋ ਸੌ ਮੈਂਬਰ ਆਪਾਂ ਜ਼ਰੂਰ ਬਣਾਉਣਾ ਹਰ ਬੂਥ ਤੋਂ। ਉਹ ਤੋਂ ਵੱਧ ਜਿਹੜੇ ਆਊਗਾ ਉਹਨੂੰ ਫਿਰ ਅਸੀਂ ਸਿਲਵਰ ਮੈਡਲ, ਗੋਲਡ ਮੈਡਲ ਉਹਦੇ ਹਿਸਾਬ ਨਾਲ ਦੇਵਾਂਗੇ ਹਲਕੇ ਵਾਲੇ ਨੂੰ, ਹੈਂ। ਜਾਂ ਕੋਈ ਜੇ ਦੋ ਸੌ ਘੱਟ ਗਿਆ ਉਹਨੂੰ ਫਿਰ ਫੇਲ, ਹੈਂ। ਅੱਛਾ, ਹੁਣ ਕਰਨਾ ਕੀ ਆ ਤੁਸੀਂ? ਦੇਖੋ, ਦਸ ਰੁਪਏ ਦੀ ਭਰਤੀ ਹੈ, ਪਰ ਆਪਾਂ ਆਪਣੇ ਜੇਬ ਚੋਂ ਵੀ ਦੇਣੇ ਦਸ ਰੁਪਏ। ਜਿਹਨੇ ਭਰਤੀ ਕਰਨੀ ਉਹ ਆਪਣੀ ਜੇਬ ਚੋਂ ਦੇ, ਕਿਉਂਕਿ ਜੇ ਦਸ ਰੁਪਏ ਦਊਗਾ ਤਾਂ ਉਹਦਾ ਪਾਰਟੀ ਦੇ ਵਿੱਚ ਇੱਕ ਤਾਂ ਯੋਗਦਾਨ ਹੋਊਗਾ, ਇੱਕ ਉਹਦਾ ਆਪ ਹੋਊਗਾ। ਹੁਣ ਆਪਾਂ ਕੀ ਕਰਦੇ ਪਹਿਲੇ ਆਪਣੇ ਕੋਲੋਂ, ਮੈਂ ਸਰਪੰਚ ਕਹਿੰਦਾ ਯਾਰ ਮੈਂ ਸੌ ਰੁਪਏ ਮੈਂ ਫੜਾਦਾ ਦਸ ਬੰਦੇ, ਨਾ ਨਾ ਯਾਰ, ਮੈਂ ਵੀ ਪਿੰਡ ਦੇ ਸਾਰਿਆਂ ਦੀ ਦੇ ਸਕਦਾ, ਤੁਹਾਡੇ ਸਾਰਿਆਂ ਦੀ ਦੇ ਸਕਦਾ, ਪਰ ਨਹੀਂ, ਦਸ ਰੁਪਏ, ਦਸ ਰੁਪਏ ਕੁਝ ਵੀ ਨਹੀਂ ਹੈ ਯਾਰ ਆਪਣੀ। ਪਰ ਤੁਸੀਂ ਕੀ ਕਰਨਾ ਹੈ? ਟੇਬਲ ਲਾਉਣਾ ਹੈ ਆਪਣੀ ਸੱਥ 'ਚ ਜਾਂ ਕਿਤੇ ਵੀ ਇੱਕ ਟੇਬਲ ਲਾ ਕੇ ਅਕਾਲੀ ਦਲ ਦੀ ਭਰਤੀ, ਉਹਦੇ ਵਿੱਚ ਤੁਸੀਂ ਟੇਬਲ ਲਾ ਕੇ ਬੰਦੇ ਉੱਥੇ ਉੱਥੇ ਭਰਤੀ ਕਰਨੀ ਹੈ। ਉਹਦੇ 'ਚ ਪੂਰੇ ਫਾਰਮ, ਟੈਲੀਫੋਨ ਨੰਬਰ ਤੋਂ ਲੈ ਕੇ ਸਾਰਾ ਕੁਝ ਹੋਊਗਾ। ਉਹਦੇ ਬਾਅਦ ਉਹ ਲਿਸਟ ਬਣਨੀ ਹੈ। ਫਿਰ ਤੁਸੀਂ ਇੱਥੇ ਦਫ਼ਤਰ 'ਚੋਂ ਆ ਮੁੰਡਾ ਹੈਗਾ, ਭਰਤੀ ਕਾਪੀਆਂ ਕੱਲ੍ਹ ਤੋਂ ਲੈ ਜਾਓ। ਅਗਲੇ ਮਹੀਨੇ ਦੀ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਆ ਖਤਮ ਹੋਣੀ ਹੈ।
ਤਾਂ ਸੁਖਬੀਰ ਸਿੰਘ ਬਾਦਲ ਤਾਂ ਅਕਾਲੀ ਦਲ ਦੀ ਨਵੀਂ ਭਰਤੀ ਵੀ ਕਰਵਾ ਚੁੱਕੇ ਨੇ ਤੇ ਹੁਣ ਇਸ ਦੇ ਖਿਲਾਫ ਹੋਏ ਆਦੇਸ਼ਾਂ ਦੇ ਤਹਿਤ ਮਨਪ੍ਰੀਤ ਸਿੰਘ ਅਯਾਲੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰੋਂ ਨਵੀਂ ਭਰਤੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਕਈ ਹੋਰ ਕਮੇਟੀ ਮੈਂਬਰ ਵੀ ਸ਼ਾਮਲ ਨੇ ਤੇ ਇਹ ਸਿੱਧਾ ਸਿੱਧਾ ਸੁਖਬੀਰ ਬਾਦਲ ਦੇ ਖਿਲਾਫ ਜਾਪਦਾ ਹੋਇਆ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਗਰੁੱਪ ਆਪਣੀ ਨਵੇਂ ਅਕਾਲੀ ਦਲ ਦੀ ਭਰਤੀ ਕਰਵਾ ਚੁੱਕਾ ਹੈ ਤੇ ਹੁਣ ਬੀਤੇ ਕੁਝ ਦਿਨਾਂ ਬਾਅਦ ਨਵੇਂ ਅਕਾਲੀ ਦਲ ਦੀ ਦੁਬਾਰਾ ਤੋਂ ਭਰਤੀ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੀ ਅਗਵਾਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਜਾਣੀ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਅਕਾਲੀ ਵਰਕਰ ਕਿਸ ਅਕਾਲੀ ਦਲ ਵੱਲ ਜਾਂਦੇ ਨੇ, ਕਿਉਂਕਿ ਇੱਥੇ ਅਕਾਲੀ ਵਰਕਰਾਂ ਲਈ ਵੀ ਬੜੀ ਕਨਫਿਊਜ਼ਨ ਬਣ ਚੁੱਕੀ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਜਿਹੜੀ ਨਵੀਂ ਭਰਤੀ ਹੋ ਰਹੀ ਹੈ ਉਸ ਭਰਤੀ ਦੀ ਮੁਹਿੰਮ ਦੇ ਵਿੱਚ ਹਿੱਸਾ ਲੈਣਗੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਗਰੁੱਪ ਵੱਲੋਂ ਜਿਹੜੀ ਅਕਾਲੀ ਦਲ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਹਿੱਸਾ ਲੈਣਗੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।